ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਕੁਲਦੀਪ ਸਿੰਘ ਢਾਲੀਵਾਲ ਕੈਬਰਨ ਬੰਤੀ ਪੰਜਾਬ ਹੁਣੇ ਤੁਸੀਂ ਸਾਡਾਂ ਨੇ ਖਬਰ ਦੇਖੀ ਐ ਦੇਸ਼ ਦੇ ਅੰਦਰ ਇੱਕ ਨਵੀਂ ਰਾਜਨੀਤੀ ਦੀ ਸ਼ੁਰੂਆਤ ਕਰਨ ਵਾਲੇ ਦੇਸ਼ ਦੇ ਅੰਦਰ ਸਿਆਸਤ ਵਿੱਚ ਬਦਲਾਅ ਕਰਨ ਵਾਲੇ ਦੇਸ਼ ਦੇ ਅੰਦਰ ਦਿੱਲੀ ਦੇ ਅੰਦਰ ਗਰੀਬਾਂ ਤੇ ਮੀਡਲ ਕਲਾਸ ਦੇ ਲੋਕਾਂ ਲਈ ਫ੍ਰੀ ਪਾਣੀ ਫ੍ਰੀ ਹਸਪਤਾਲ ਫ੍ਰੀ ਬਿਜਲੀ ਫਰੀ ਸਿੱਖਿਆ ਸਕੂਲ ਦੇਣ ਵਾਲੇ ਸ਼੍ਰੀ ਅਰਵਿੰਦ ਕੇਜੀਵਾਲ ਜੀ ਜਿਨ੍ਹਾਂ ਦਾ ਸੁਪਨਾ ਸੀਗਾ ਕਿ ਪੂਰੇ ਦੇਸ਼ ਨੂੰ ਇਹ ਬੁਨਿਆਦੀ ਚੀਜ਼ਾਂ ਜੋ ਹੈ ਉਹ ਫਰੀ ਦਿੱਤੀਆਂ ਜਾਣ ਕਿਉਂਕਿ ਲੋਕ ਟੈਕਸ ਭਰਦੇ ਹਨ ਉਹ ਟੈਕਸ ਕਿ ਕਿੰਨੇ ਰਹੇ تھے उनको ਪਤਾ تھا ਕਿ ਲੋਕ ਕਿੰਨਾ ਟੈਕਸ ਭਰਦੇ ਹੈ ਅੱਜ ਭਾਜਪਾ ਨੇ ਉਹਨਾਂ ਨੂੰ ਗ੍ਰਫਤਾਰ ਕਰ ਲਿਆ ਉਹਨਾਂ ਦੀ ਇਸ ਨੀਤੀ ਨੂੰ ਕਿ ਉਹ ਮਿਡਲ ਕਲਾਸ ਤੇ ਗਰੀਬ ਲੋਕਾਂ ਨੂੰ ਫਾਇਦਾ ਪਹੁੰਚਾ ਦੇ ਸੀਗੇ ਨਾ ਪਸੰਦ ਕਰਦੇ ਹੋਏ ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦਾ ਤੇ ਮਿਡਲ ਕਲਾਸ ਦਾ ਭਲਾ ਹੋਵੇ ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਮਿਲੇ ਕਿ ਗਰੀਬ ਬੰਦੇ ਨੂੰ ਚੰਗੇ ਹਸਪੀਟਲ ਦਾ ਇਲਾਜ ਮਿਲੇ ਕਿ ਗਰੀਬ ਨੂੰ ਫ੍ਰੀ ਬਿਜਲੀ ਮਿਲੇ ਕਿ ਮਿਡਲ ਕਲਾਸ ਦੇ ਬੰਦੇ ਨੂੰ ਪੀਣ ਲਈ ਚੰਗਾ ਪਾਣੀ ਮਿਲੇ ਇਹ ਅਦਵੈਨਜੀ ਨੇ ਦਿੱਤਾ ਸੀਗਾ ਬਹੁਤ ਹੀ ਟੱਟੀਆਂ ਨਿੰਨਜੋਗ ਕਾਰਵਾਈ ਜਿਹੜੀ ਆ ਉਹ ਭਾਜਪੀ ਨੇ ਕੀਤੀ ਹੈ ਉਹ ਭੁੱਲ ਜਾਣ ਕਿ ਕਿਹਦੀ ਬਾਦ ਨੂੰ ਤੇ ਸਿਵਲ ਕਤੌਤੋਂ ਜੇਲ੍ਹ ਚ ਬੰਦ ਕਰ ਸਕਦੇ ਆ ਆਪਾਂ ਤਾਂ ਉਹਨਾਂ ਦੀ ਸੋਚ ਜਿਹੜੀ ਆ ਇਸ ਵੇਲੇ ਇੰਡੀਆ ਦੇ ਵਿੱਚ ਉਹਨਾਂ ਦੀ ਸੋਚ ਫੈਲ ਚੁੱਕੀ ਹੈ ਵੱਖ-ਵੱਖ ਸਟੇਟਾਂ ਵਿੱਚ ਜਾ ਚੁੱਕੀ ਹੈ ਉਹਨਾਂ ਦੀ ਸੋਚ ਨੂੰ ਬੰਦ ਕਰਦਾ ਭਾਜਪੀ ਦੇ ਵੱਸ ਦੀ ਗੱਲ ਨਹੀਂ ਔਰ ਮੈਂ ਇਸ ਚੀਜ਼ ਦੀ ਕੋਹ ਨਿੰਦਿਆ ਕਰਦਾ ਔਰ ਭਾਜਪੀ ਦੇ ਇਸ ਝਾਲਮਾਨਾ ਜਿਹੜਾ ਸਟੈਪ ਹੈ ਇਹਦੀ ਕੋਹ ਨਿੰਦਿਆ ਕਰਦਾ ਹੋਇਆ ਦੇਖੋ ਅਸੀਂ ਨੂੰ ਕਹੂੰਗਾ ਕਿ ਆਓ ਸਾਰੇ ਆਵਾਜ਼ ਬਲੰਦ ਕਰੀਏ ਕਿ ਇੱਕ ਐਸਾ ਨੇਤਾ ਸਦੀਆਂ ਬਾਅਦ ਦੇਸ਼ ਦੀ ਜਾਦੀ ਬਾਦ ਪਹਿਲਾ ਨੇਤਾ ਆ ਜਿਹਨੇ ਦਿੱਲੀ ਦੇ ਲੋਕਾਂ ਨੂੰ ਇੰਨੀਆਂ ਸੂਲਤਾਂ ਗਰੀਬ ਲੋਕਾਂ ਨੂੰ ਮਿਡਲ ਕਲਾਸ ਨੂੰ ਇੰਨੀਆਂ ਸੂਲਤਾਂ ਦਿੱਤੀਆਂ ਉਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਬਹੁਤ ਹੀ ਘਟੀਆ ਕਾਰਵਾਈ ਕੀਤੀ ਭਾਜੀਪੀ ਦੇ